ਜਦ ਅਸੀਂ ਇਕੱਠੇ ਉਰੇ ਹੋਇਆਂ, ਇਹਨਾਂ ਨੇ ਧੂਓ ਧੂ ਉਧਰੋਂ ਬੰਬਬਾਰੀ ਸ਼ੁਰੂ ਕਰਤੀ। ਕਈ ਤਰ੍ਹਾਂ ਦੇ ਬੰਬ ਗੋਲੀਆਂ ਚੱਲੀਆਂ ਔਰ ਇਹ ਤੁਹਾਨੂੰ ਪਤਾ ਵੀ ਕਈ ਲੋਕਾਂ ਦੀਆਂ ਲੱਤਾਂ ਦੇ ਵਿੱਚ ਦੀ ਲੰਘ ਗਈਆਂ, ਇੱਕ ਬੰਦੇ ਦੀ ਅੱਖ ਚਲੀ ਗਈ, ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ, ਕਈਆਂ ਨੂੰ ਭਰਾ ਭਰਾਵੋ ਮੌਤ ਦੇ ਘਾਟ ਤਾਰਤਾ ਇਹਨਾਂ ਨੇ ਗੋਲੀਆਂ ਮਾਰ ਕੇ। ਹੁਣ ਅਸੀਂ ਕੀ ਕਹੀਏ ਵੀ ਇਹ ਸਰਕਾਰਾਂ ਨੇ, ਅਸੀਂ ਕਹਾਂ ਵੀ ਜ਼ੁਲਮ ਕਰਨ ਵਾਲੇ ਲੋਕ ਨੇ, ਧੱਕੇ ਦੇ ਨਾਲ ਤਾਂ ਕਹਿ ਦਈਏ ਵੀ ਅਸੀਂ ਰਾਜ ਕਰਨ ਵਾਲੇ ਲੋਕ ਨੇ। ਲੋਕਤੰਤਰ ਥੋੜ੍ਹੋ ਹੈ, ਲੋਕਤੰਤਰ ਇਹ ਹੁੰਦਾ ਹੁੰਦਾ ਉਹਨਾਂ ਲੋਕਤੰਤਰ ਦੇ ਵਿੱਚ ਗਰੀਬ ਲੋਕਾਂ ਦੀ ਤਕਲੀਫ ਨੂੰ ਸੁਣਨਾ ਤੇ ਦੇਸ਼ ਨੂੰ ਤਰੱਕੀ ਵੱਲ ਲਿਜਾਣਾ। ਇਹ ਲੋਕਾਂ ਦਾ ਦੇਸ਼ ਨੂੰ ਤਰੱਕੀ ਵੱਲ ਨਹੀਂ ਲਿਜਾਣਾ ਇਹਨਾਂ ਨੇ, ਇਹ ਦੇਸ਼ ਨੂੰ ਗੁਲਾਮ ਕਰਨ ਦੇ ਲਈ ਤੁਰੇ ਨੇ। ਆਂਦੀ ਆ ਲੋਕੋ, ਜੇ ਪਰਜਾ ਦਾ ਭਲਾ ਸਮਝਦੇ ਹੋ, ਆਪਦੇ ਹੱਕ ਲੈਣੇ ਨੇ ਤਾਂ ਬਾਬੇ ਨਾਨਕ ਦੀ ਤੇਰਾਂ ਤੇਰਾਂ ਜਿਹੜੀ ਤੱਕੜੀ ਨੇ ਤੋਲਿਆ ਸੀ ਉਹਨੂੰ ਵੋਟਾਂ ਪਾਓ। ਗੈਰਲੇ ਪਾਸੇ ਕਾਂਗਰਸ ਆ ਰਹੀ ਹੈ, ਉਹ ਕਹਿ ਰਹੀ ਹੈ ਕਿਸਾਨੋ ਆਹ ਬਲੀ ਕੰਧਾਰੀ ਦਾ ਰੋੜਾ ਹੈ, ਪੱਥਰਾ ਗੁਰੂ ਨਾਨਕ ਦੇਵ ਦੇ ਪੰਜੇ ਨੇ ਰੋਕਿਆ ਸੀ, ਜੇ ਤੁਸੀਂ ਇਹਨੂੰ ਵੋਟਾਂ ਪਾਵੋਗੇ ਆਪਦਾ ਭਿੱਖ ਭਵਿੱਖ ਜਾਂ ਤਰੱਕੀ ਦੇ ਵਿੱਚ ਜਵਾਕਾਂ ਨੂੰ ਆਪਦੇ ਲਈ ਕੁਛ ਸਹੂਲਤਾਂ ਲੈਣੀਆਂ ਨੇ ਤਾਂ ਵੋਟਾਂ ਇਹਨੂੰ ਪਾਓ। ਸੰਸਾਰ ਨੂੰ ਇੱਕ ਸਤਨਾਮ ਵਾਹਿਗੁਰੂ ਦੇ ਸ਼ਬਦ ਨਾਲ ਸਾਰੀ ਦੁਨੀਆ ਨੂੰ ਉਹਨਾਂ ਨੇ ਜਿਹੜੇ ਚੋਰ ਠੱਗ ਲੋਕ ਤੇ ਉਹਨਾਂ ਨੂੰ ਭਗਤ ਬਣਾਤਾ। ਅੱਜ ਗਰੀਬੀ ਸਤਾ ਰਹੀ ਹੈ, ਲੋਕ ਖੁਦਕਸ਼ੀਆਂ ਕਰਕੇ ਮਰਦੇ ਨੇ। ਇਹਦੇ ਕਰਕੇ ਅਸੀਂ ਇਹ ਬਾਜ ਹੁੰਦੀ ਹੈ, ਕੋਈ ਕਿਸੇ ਚੀਜ਼ ਦੀ ਉੱਠਦੀ ਹੈ, ਕਿਸੇ ਜ਼ੁਲਮ ਦੀ ਕੋਈ ਹੱਦ ਹੁੰਦੀ ਹੈ। ਅੱਜ ਇਹ ਹੱਦ ਤੋਂ ਬਾਹਰ ਚਲਿਆ ਗਿਆ। ਲੋਕ ਕੋਈ ਵੀ ਸਰਕਾਰ ਆਵੇ ਤੇ ਮੋਦੀ ਆਵੇ ਜਾਂ ਸੈਂਟਰ ਦੇ ਵਿੱਚ ਆਉਂਦਾ ਹੈ ਜਾਂ ਕੋਈ ਕਿਸੇ ਸੂਬਿਆਂ 'ਚ ਆਉਂਦਾ ਹੈ, ਇਹ ਲੋਕ ਉਹਨਾਂ ਨੂੰ ਸੌਣ ਨਹੀਂ ਦੇਣਗੇ ਮੰਜਿਆਂ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਸਿੰਘੂ ਬਾਰਡਰ ਦੇ ਉੱਤੇ ਇੱਕ ਧਰਨਾ ਲੱਗਿਆ ਸੀ, ਜਿੱਥੇ ਕੇਂਦਰ ਸਰਕਾਰ ਨੇ ਜਿਹੜੇ ਤਿੰਨ ਖੇਤੀ ਬਿੱਲ ਲਿਆਂਦੇ ਸੀ ਉਹਨਾਂ ਨੂੰ ਪਿੱਛੇ ਹਟਣ ਦਾ ਮਨ ਬਣਾਇਆ ਸੀ। ਉਸ ਤੋਂ ਬਾਅਦ ਜਦੋਂ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਹੋਈ ਤਾਂ ਜਿਹੜੇ ਕਿਸਾਨ ਹੈ ਮੁੜ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਡਟ ਗਏ। ਸਾਡੇ ਨਾਲ ਕਿਸਾਨ ਆਗੂ ਸੁਰਜੀਤ ਸਿੰਘ ਨੇ, ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਮੋਰਚਾ ਚੱਲ ਰਿਹਾ ਤੇ ਮੋਰਚਾ ਅੱਗੇ ਕਿੱਧਰ ਨੂੰ ਜਾਊਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਡਟੇ ਹੋਏ ਹੋ ਬਾਰਡਰ ਦੇ ਉੱਤੇ ਖਨੌਰੀ, ਕਿਵੇਂ ਚੱਲ ਰਿਹਾ ਮੋਰਚਾ?
ਹਾਂਜੀ ਹਾਂ ਹਾਂ ਚੱਲ ਰਿਹਾ ਜੀ, ਚੱਲ ਰਿਹਾ ਜੀ ਮੋਰਚਾ ਸਾਡਾ ਵੱਡੇ ਪੱਧਰ ਤੇ ਚੱਲ ਰਿਹਾ ਹੈ। ਜਿਹੜੀ ਤੁਸੀਂ ਸਵਾਲ ਕੀਤਾ ਵੀ ਕੰਮ ਦਾ ਟਾਈਮ ਹੈ, ਇੱਕ ਜਿਹੜੀ ਕਣਕ ਦੀ ਫਸਲ ਹੈ ਉਹ ਇੱਕ ਇਸ ਤਰ੍ਹਾਂ ਹੁੰਦਾ ਜਿਵੇਂ ਤਵੇ ਦੇ ਉੱਤੇ ਕੋਈ ਰੋਟੀ ਨੂੰ ਪਕਾਉਂਦੇ ਆ ਨਾ ਆਪਾਂ, ਜੇ ਮਾੜਾ ਜਿਹਾ ਵੀ ਆਪਾਂ ਚੱਕਣ ਲਾਉਣ ਤੋਂ ਉਹ ਉਹਨੇ ਸੜ ਜਾਣਾ। ਇਹ ਕੰਮ ਸਾਡੀ ਕਣਕ ਦਾ ਹੁੰਦਾ, ਇਸ ਕਰਕੇ ਸਾਨੂੰ ਕਣਕ ਸਾਂਭਣੀ ਦਾ ਬਹੁਤ ਜ਼ਰੂਰੀ ਸੀ। ਕਣਕ ਸਾਂਭਣ ਚਲੋ ਬੰਦੇ ਸਾਡੇ ਗਏ ਨੇ, ਆ ਜਾਣਗੇ, ਪਰ ਉਹ ਨਹੀਂ ਹੈਗਾ। ਕਈ ਗੱਲਾਂ ਇਸ ਤਰ੍ਹਾਂ ਹੁੰਦਾ ਘੋਲ ਦੇ ਵਿੱਚ ਵੀ ਲੋਕ ਘੋਲ ਲੜਨਾ ਨਹੀਂ ਚਾਹੁੰਦੇ, ਲੋਕ ਘੋਲ ਲੜਨਾ ਦਿਲੋਂ ਚਾਹੁੰਦੇ ਨੇ, ਪਰ ਉਹ ਫਸਲ ਸਾਂਭਣੀ ਵੀ ਬਹੁਤ ਜ਼ਰੂਰੀ ਸੀ। ਕਿਉਂ ਇਹ ਜਿਹੜਾ ਘੋਲ ਲੜਦੇ ਨੇ ਲੋਕ, ਲੰਮੇ ਸਮੇਂ ਤੋਂ ਅਸੀਂ ਮੰਗ ਕਰਦੇ ਆਉਂਦੇ ਤੇ ਐਮਐਸਪੀ ਦੀ, ਪਰ ਸਰਕਾਰ ਉਸ ਤੋਂ ਭੱਜਦੀ ਆਈ ਐਮਐਸਪੀ ਤੋਂ। ਜਦ ਸਰਕਾਰ ਸਾਨੂੰ ਇਹ ਗੱਲ ਦੇ ਵਿੱਚ ਮਜਬੂਰ ਕਰਦੀ ਤੀ, ਮੀਟਿੰਗਾਂ ਦੇ ਵਿੱਚ ਕਹਿੰਦੀ ਤੀ ਵੀ ਭਿੰਨਤਾ ਲਿਆਓ, ਫਸਲ ਬਦਲਾਓ ਕਰੋ, ਧਰਤੀ ਦਾ ਪਾਣੀ ਮੁੱਕ ਜੂਗਾ, ਧਰਤੀ 'ਚੋਂ ਪਾਣੀ ਪੀਣ ਨੂੰ ਨਹੀਂ ਮਿਲਣਾ, ਫਸਲਾਂ ਦਾ ਬਦਲਾਓ ਲਿਆਓ। ਪਰ ਸਾਡੀ ਜ਼ੋਰ ਜ਼ੋਰ ਮੰਗ ਤੀ ਸਾਡੀ ਐਮਐਸਪੀ ਦੀ ਵੀ ਜਿਹੜੀ ਐਮਐਸਪੀ ਦੀ ਐਮਐਸਪੀ ਜੇ ਲਾਗੂ ਕਰਦੇ ਹੋ ਸਾਰੀਆਂ ਫਸਲਾਂ ਦੇ, ਸਾਨੂੰ ਜ਼ਰੂਰੀ ਨਹੀਂ ਕੋਈ ਜੀਰੀ ਲਾਉਣੀ, ਚੌਲ ਲਾਉਣੇ, ਧਰਤੀ ਦਾ ਪਾਣੀ ਮੁਕਾਉਣਾ। ਅਸੀਂ ਸਾਰਾ ਪੱਖ ਦੇਖਦੇ ਹਾਂ, ਪਾਣੀ ਕਨੀ ਵੀ ਦੇਖਦੇ ਹਾਂ ਅਸੀਂ, ਪਰ ਪਬਲਿਕ ਨਹੀਂ ਦੇਖਦੇ ਹਾਂ ਵੀ ਪਬਲਿਕ ਦਾ ਵੀ ਕੋਈ ਜਿਵੇਂ ਕਹਿੰਦੇ ਵੀ ਹੀਲਾ ਵਸੀਲਾ ਬਣੇ। ਇਹਨਾਂ ਵੀ ਜੇ ਜੀਰੀ ਦੀ ਫਸਲ ਨੂੰ ਸਰਕਾਰ ਬੰਦ ਕਰਾ ਦਿੰਦੀ ਹੈ ਤਾਂ ਐਮਐਸਪੀ ਨਹੀਂ ਹੋਰ ਫਸਲਾਂ ਤੇ ਲਿਆਉਂਦੀ, ਤਾਂ ਉਹ ਫਸਲਾਂ ਤਾਂ ਸਾਨੂੰ ਵਪਾਰੀਆਂ ਨੇ ਵੱਡੇ ਪੱਧਰ ਤੇ ਲੁੱਟਣਾ। ਕਿਸਾਨ ਤਾਂ ਪਹਿਲਾਂ ਹੀ ਗਰੀਬੀ ਦੇ ਥੱਲੇ ਹੈ ਤੇ ਤਾਂ ਖੁਦਕਸ਼ੀਆਂ ਦਿਨ ਪਰ ਦਿਨ ਵੱਧਦੀਆਂ ਜਾਂਦੀਆਂ ਨੇ, ਤੇ ਤਾਂ ਹੋਰ ਬਹੁਤ ਕਿਸਾਨੀ ਦਾ ਨੁਕਸਾਨ ਹੋਊਗਾ। ਸਰਕਾਰ ਸਾਨੂੰ ਐਮਐਸਪੀ ਦੇਵੇ। ਜਦ ਸਰਕਾਰ ਜਿਹੜੇ ਆ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਆ ਆਰਡੀਨੈਂਸ, ਉਦੋਂ ਲੋਕ ਦਿੱਲੀ ਗਏ ਨੇ ਉਸ ਕਾਨੂੰਨਾਂ ਨੂੰ ਵਾਪਸ ਕਰਾਉਣ ਦੇ ਲਈ। ਜਦ ਅਸੀਂ ਗਿਆ ਉਦੋਂ ਸਰਕਾਰ ਨਾਲ ਅਸੀਂ ਇਹ ਗੱਲ ਵੀ ਬਾਜ ਉਠਾਈ ਤੀ ਵੀ ਐਮਐਸਪੀ ਲਾਗੂ ਸਾਰੇ ਦੇਸ਼ਾਂ ਦੇ ਵਿੱਚ ਹੋਣੀ ਜਾਂਦੀ ਹੈ ਹਰੇਕ ਫਸਲ ਦੇ ਉੱਤੇ, ਵੀ ਜੇ ਲੋਕ ਇਸ ਫਸਲ ਦੇ ਵਿੱਚ ਬਦਲਾਅ ਲਿਆ ਕੇ ਆਪਦੀ ਇੱਕ ਸੁੱਖ ਦੀ ਰੋਟੀ ਖਾ ਸਕਣ। ਜਿਹੜੇ ਅੱਜ ਲੋਕ ਗਰੀਬੀ ਦੇ ਵਿੱਚ ਸੌਂਦੇ ਨੇ, ਪੱਚੀ ਪਰਸੈਂਟ ਲੋਕਾਂ ਦਾ ਸਰਕਾਰ ਵੱਡੇ ਵਾਅਦੇ ਕਰਦੀ ਹੈ, ਪੱਚੀ ਪਰਸੈਂਟ ਲੋਕ ਤਾਂ ਅਜੇ ਵੀ ਭੁੱਖੇ ਸੌਂਦੇ ਨੇ ਪੁਲਾਂ ਦੇ ਥੱਲੇ। ਪਰ ਸਰਕਾਰ ਨੂੰ ਵੋਟਾਂ ਨਾਲ ਮਤਲਬ ਹੈ ਕਿ ਨਾ ਉਹ ਭੁੱਖੇ ਸੌਂਦਿਆਂ ਨਾਲ ਮਤਲਬ ਹੈ। ਅਸੀਂ ਤਾਂ ਉਹ ਸਾਰਿਆਂ ਨੂੰ ਉਸੇ ਅੱਖਾਂ ਨਾਲ ਦੇਖਦੇ ਹਾਂ ਵੀ ਉਹ ਜਿਹੜੇ ਲੋਕ ਪੁਲਾਂ ਥੱਲੇ ਬੈਠੇ ਭੁੱਖੇ ਨੇ, ਤਾਂ ਉਹਨਾਂ ਨੂੰ ਵੀ ਕਿਸੇ ਨੂੰ ਕਿਸੇ ਲੋੜ ਸਰਕਾਰ ਰੋਟੀ ਦਾ ਹੀਲਾ ਕਰੇ, ਉਹ ਕਿਉਂ ਭੁੱਖੇ ਮਰਦੇ ਨੇ। ਪਰ ਸਮੇਂ ਦੀ ਸਰਕਾਰ ਨੇ ਉਦੋਂ ਮਜਬੂਰੀ ਦੇ ਬਸਲਾ ਲੋਕਾਂ ਦੇ ਇਕੱਠ ਨੂੰ ਦੇਖ ਕੇ ਜਿਵੇਂ ਮਰਜ਼ੀ ਉਦੋਂ ਸਾਨੂੰ ਵਾਅਦਾ ਕਰ ਲਿਆ ਵੀ ਐਮਐਸਪੀ ਤੁਹਾਨੂੰ ਦੇਵਾਂਗੇ। ਅਸੀਂ ਐਮਐਸਪੀ ਨੂੰ ਉਡੀਕਦੇ ਰਹੇ, ਪਰ ਸਰਕਾਰ ਨੇ ਦੇ ਕੰਨ ਤੋਂ ਜੂੰ ਨਹੀਂ ਸਰਕੀ, ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੋਈ, ਜਿਸ ਕਰਕੇ ਸਾਨੂੰ ਆਹ ਦਿੱਲੀ ਦੇ ਪਾਸੇ ਨੂੰ ਫੇਰ ਆਉਣਾ ਪਿਆ ਵੀ ਐਮਐਸਪੀ ਲਾਗੂ ਕਰਾਉਣੀ ਆ। ਸਾਡਾ ਐਮਐਸਪੀ ਬਿਨਾਂ ਨਹੀਂ ਸਾਡਾ ਜਿਵੇਂ ਕਹਿੰਦੇ ਵੀ ਕਰਜ਼ਾ ਜਿਹੜਾ ਨਹੀਂ ਲੈ ਸਕਦਾ ਅਸੀਂ, ਇਹ ਕਰਜ਼ੇ ਤੋਂ ਮੁਕਤੀ ਨਹੀਂ ਹੋ ਸਕਦੇ ਜਿੰਨਾ ਚਿਰ ਐਮਐਸਪੀ ਸਾਨੂੰ ਸਰਕਾਰ ਦੇ ਨਹੀਂ ਦਿੰਦੀ। ਜਦ ਅਸੀਂ ਐਮਐਸਪੀ ਨੂੰ ਲੈ ਕੇ ਐਦ ਨੂੰ ਤੁਰਿਆ ਵੀ ਐਮਐਸਪੀ ਅਸੀਂ ਲਾਗੂ ਕਰਾਉਣੀ ਆ, ਤੁਸੀਂ ਦੇਖ ਹੀ ਲਿਆ। ਪਰ ਸਰਕਾਰਾਂ, ਮੈਂ ਕਹਾਂ ਵੀ ਐਡਾ ਤਾਂ ਮੈਨੂੰ ਲੱਗਦਾ ਪਾਕਿਸਤਾਨ ਵੀ ਸਾਡੇ ਉੱਤੇ ਧਾਵਾ ਨਹੀਂ ਬੋਲੂਗਾ ਜੇ ਅਸੀਂ ਇਸ ਤਰ੍ਹਾਂ ਸ਼ਾਂਤਮਈ ਮਾਹੌਲ 'ਚ ਜਾਂਦੇ ਹੋਏ ਉਹ ਤੁਹਾਨੂੰ ਆ ਕੇ ਕਮ ਸੇ ਕਮ ਪੁੱਛਣਗੇ ਵੀ ਭਾਈ ਤੁਸੀਂ ਲੋਕੋ ਇਕੱਠੇ ਕਿਉਂ ਹੋ ਗਏ। ਪਰ ਹੈਰਾਨੀ ਇੱਥੇ ਦੇਖਣ ਦੇ ਵਿੱਚ ਇਹ ਆਈ, ਜਦ ਅਸੀਂ ਇਕੱਠੇ ਉਰੇ ਹੋਇਆਂ, ਇਹਨਾਂ ਨੇ ਧੂਓ ਧੂ ਉਧਰੋਂ ਬੰਬਬਾਰੀ ਸ਼ੁਰੂ ਕਰਤੀ, ਕਈ ਤਰ੍ਹਾਂ ਦੇ ਬੰਬ ਗੋਲੀਆਂ ਚੱਲੀਆਂ ਔਰ ਇਹ ਤੁਹਾਨੂੰ ਪਤਾ ਵੀ ਕਈ ਲੋਕਾਂ ਦੀਆਂ ਲੱਤਾਂ ਦੇ ਵਿੱਚ ਦੀ ਲੰਘ ਗਈਆਂ, ਇੱਕ ਬੰਦੇ ਦੀ ਅੱਖ ਚਲੀ ਗਈ, ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ, ਕਈਆਂ ਨੂੰ ਭਰਾ ਭਰਾਵੋ ਮੌਤ ਦੇ ਘਾਟ ਤਾਰਤਾ ਇਹਨਾਂ ਨੇ ਗੋਲੀਆਂ ਮਾਰ ਕੇ। ਹੁਣ ਅਸੀਂ ਕੀ ਕਹੀਏ ਵੀ ਇਹ ਸਰਕਾਰਾਂ ਨੇ, ਅਸੀਂ ਕਹਾਂ ਵੀ ਜ਼ੁਲਮ ਕਰਨ ਵਾਲੇ ਲੋਕ ਨੇ, ਧੱਕੇ ਦੇ ਨਾਲ ਤਾਂ ਕਹਿ ਦਈਏ ਵੀ ਅਸੀਂ ਰਾਜ ਕਰਨ ਵਾਲੇ ਲੋਕ ਨੇ, ਲੋਕਤੰਤਰ ਥੋੜ੍ਹੋ ਹੈ। ਲੋਕਤੰਤਰ ਇਹ ਹੁੰਦਾ ਹੁੰਦਾ ਉਹਨਾਂ ਲੋਕਤੰਤਰ ਦੇ ਵਿੱਚ ਗਰੀਬ ਲੋਕਾਂ ਦੀ ਤਕਲੀਫ ਨੂੰ ਸੁਣਨਾ ਤੇ ਦੇਸ਼ ਨੂੰ ਤਰੱਕੀ ਵੱਲ ਲਿਜਾਣਾ। ਇਹ ਲੋਕਾਂ ਦਾ ਦੇਸ਼ ਨੂੰ ਤਰੱਕੀ ਵੱਲ ਨਹੀਂ ਲਿਜਾਣਾ ਇਹਨਾਂ ਨੇ, ਇਹ ਦੇਸ਼ ਨੂੰ ਗੁਲਾਮ ਕਰਨ ਦੇ ਲਈ ਤੁਰੇ ਨੇ। ਇਹਨਾਂ ਦੀ ਨੀਤੀ ਉਹ ਮਗਰਲੀ ਅੰਗਰੇਜ਼ਾਂ ਵਾਲੀ ਆ ਰਹੀ ਹੈ, ਉੱਥੋਂ ਹੀ ਇਹਨਾਂ ਦੇ ਕੰਨਾਂ ਦੇ ਵਿੱਚ ਫੂਕਾਂ ਵੱਜਦੀਆਂ ਨੇ ਲੋਕਾਂ ਦੇ ਵੀ ਇਹਨੂੰ ਜਿਹੜੀ ਖੇਤੀ ਹੈ, ਇਹ ਖੇਤੀ ਜਿਹੜੀ ਸਿਸਟਮ ਹੈ, ਇਹ ਖੇਤੀ ਸਿਸਟਮ ਭਰਾਵੋ ਇਸ ਨੂੰ ਖਤਮ ਕੀਤਾ ਜਾਵੇ ਜ਼ਮੀਨ ਦੇ ਉੱਤੇ ਕਾਬਜ਼ ਕਰਨ ਦੇ ਲਈ ਉਹ ਮੋਦੀ ਅੰਬਾਨੀ ਅਡਾਨੀ ਨੂੰ ਜਿਹੜੇ ਲੈ ਕੇ ਆ ਰਹੇ ਨੇ ਨਾ। ਹੁਣ ਲੜਾਈ ਉਹੀ ਹੈ ਵੀ ਜਿਹੜੀ ਸਾਡੀ ਜ਼ਮੀਨ ਹੈ ਅਸੀਂ ਕਿਵੇਂ ਛੱਡ ਦਾਂਗੇ।
ਨਹੀਂ, ਜਿਹੜੀ ਸਾਡੀ ਪੰਜਾਬ ਦੀ ਬਦਲਾਅ ਦੀ ਸਰਕਾਰ ਹੈ, ਉਹਦੇ ਚ ਮੰਤਰੀ ਨੇ ਇੱਕ, ਉਹਨਾਂ ਨੇ ਵੋਟਾਂ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਆਈ ਪੰਜ ਮਿੰਟ ਚ ਐਮਐਸਪੀ ਦੇ ਦਾਂਗੇ। ਪੰਜਾਬ ਸਰਕਾਰ ਨੇ ਨਹੀਂ ਕੁਝ ਕੀਤਾ।
ਦੇਖੋ ਜੀ, ਨਹੀਂ ਉਹ ਦਾਅਵੇ ਤਾਂ ਹੁਣ ਜੇ ਮਗਰੋਂ ਦੇਖਦੇ ਆ ਜੀ, ਇਹ ਕਿਹੜਾ ਅੱਜ ਦਾ ਦਾਅਵਾ ਹੈ ਕਿ ਇਹ ਸਰਕਾਰ ਨੇ ਕਰ ਲਿਆ, ਪੰਜ ਮਿੰਟ 'ਚ ਦੇ ਦਾਂਗੇ, ਚੁਟਕੀਆਂ ਮਾਰਤੀਆਂ। ਚੁਟਕੀ ਮਾਰਨੀ ਬੜੀ ਸੁਖਾਲੀ ਹੈ, ਪਰ ਕੰਮ ਕਰਨਾ ਹੁਣ ਪਿਛਲੀਆਂ ਸਰਕਾਰਾਂ ਨੇ ਕਿਹੜਾ ਇਹ ਗੱਲਾਂ ਕਹੀਆਂ ਨਹੀਂ, ਉਹ ਤਾਂ ਤੁਸੀਂ ਵੀ ਸਾਰੇ ਸਮਝ ਰੱਖਦੇ ਹੋ ਇਸ ਗੱਲ ਦੀ। ਜਿਵੇਂ ਗੁਟਕਾ ਸਾਹਿਬ ਦਾ ਇਹਨਾਂ ਨੇ ਸਹੁੰਆਂ ਖਾਧੀਆਂ, ਠੀਕ ਆ, ਸਾਡੇ ਬੰਦਿਆਂ ਨੇ ਬਹੁਤ ਪ੍ਰਚਾਰ ਕੀਤਾ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਗਿਆ ਯਾਰ ਬੰਦਾ ਮੁੱਕਰ ਗਿਆ। ਪਰ ਉੱਥੇ ਇੱਕ ਦੇਖਣ ਵਾਲੀ ਗੱਲ ਹੋਰ ਹੈ, ਜਿਹੜੀਆਂ ਸਰਕਾਰਾਂ ਉਦੋਂ ਪਹਿਲਾਂ ਆਈਆਂ ਨੇ, ਚਾਹੇ ਕਾਂਗਰਸ ਆਈ ਆ ਚਾਹੇ ਅਕਾਲੀਆਂ ਆਈ, ਉਹ ਸਾਨੂੰ ਕਹਿੰਦੇ ਰਹੇ ਨੇ ਗੁਟਕਾ ਸਾਹਿਬ ਤਾਂ ਗੁਟਕਾ ਸਾਹਿਬ ਨੇ ਗੁਰੂ ਨਾਨਕ ਦੇਵ ਨਹੀਂ ਬਣਾਇਆ, ਗੁਰੂ ਨਾਨਕ ਦੇਵ ਨੇ ਗੁਟਕਾ ਸਾਹਿਬ ਬਣਾਇਆ ਸੀ, ਪਰ ਉਹਦੀਆਂ ਸਹੁੰਆਂ ਸਗੰਧਾਂ ਖਾਂਦੀਆਂ ਲੋਕੋ ਜੇ ਪਰਜਾ ਦਾ ਭਲਾ ਸਮਝਦੇ ਹੋ, ਆਪਦੇ ਹੱਕ ਲੈਣੇ ਨੇ ਤਾਂ ਬਾਬੇ ਨਾਨਕ ਦੀ ਤੇਰਾਂ ਤੇਰਾਂ ਜਿਹੜੀ ਤੱਕੜੀ ਨੇ ਤੋਲਿਆ ਤੇ ਉਹਨੂੰ ਵੋਟਾਂ ਪਾਓ। ਗੈਰਲੇ ਪਾਸੇ ਕਾਂਗਰਸ ਆ ਰਹੀ ਹੈ, ਉਹ ਕਹਿ ਰਹੀ ਹੈ ਕਿਸਾਨੋ ਆਹ ਬਲੀ ਕੰਧਾਰੀ ਦਾ ਰੋੜਾ ਪੱਥਰਾ ਗੁਰੂ ਨਾਨਕ ਦੇਵ ਦੇ ਪੰਜੇ ਨੇ ਰੋਕਿਆ ਤੀ, ਜੇ ਤੁਸੀਂ ਇਹਨੂੰ ਵੋਟਾਂ ਪਾਵੋਗੇ ਆਪਦਾ ਭਿੱਖ ਭਵਿੱਖ ਜਾਂ ਤਰੱਕੀ ਦੇ ਵਿੱਚ ਜਵਾਕਾਂ ਨੂੰ ਆਪਦੇ ਲਈ ਕੁਛ ਸਹੂਲਤਾਂ ਲੈਣੀਆਂ ਨੇ ਤਾਂ ਵੋਟਾਂ ਇਹਨੂੰ ਪਾਓ। ਅਸੀਂ ਤਾਂ ਉਦੋਂ ਅਸੀਂ ਨਹੀਂ ਗੌਰ ਕਰੀਏ ਗੱਲ ਦੀ, ਗੁਟਕਾ ਸਾਹਿਬ ਦੀ ਗੱਲ ਤਾਂ ਅਸੀਂ ਵਿਰੋਧ ਕਰਤਾ ਵੀ ਕਿਉਂ ਸਹੁੰ ਖਾਧੀ, ਪਰ ਸਹੁੰਆਂ ਤਾਂ ਉਹ ਵੀ ਖਾਧੀਆਂ ਨਾ। ਉਸ ਅਵਤਾਰ ਦਾ ਨਾਂ ਲੈ ਕੇ ਲੈ ਕੇ ਇਹਨਾਂ ਨੇ ਲੋਕਾਂ ਨੇ ਲੁੱਟਿਆ। ਕੀ ਭਰੋਸਾ ਹੋ ਸਕਦਾ ਸਰਕਾਰਾਂ ਦੇ ਉੱਤੇ ਜਿਹੜੇ ਸੰਸਾਰ ਨੂੰ ਇੱਕ ਸਤਨਾਮ ਵਾਹਿਗੁਰੂ ਦੇ ਸ਼ਬਦ ਨਾਲ ਸਾਰੀ ਦੁਨੀਆ ਨੂੰ ਉਹਨਾਂ ਨੇ ਜਿਹੜੇ ਚੋਰ ਠੱਗ ਲੋਕ ਤੇ ਉਹਨਾਂ ਨੂੰ ਭਗਤ ਬਣਾਤਾ, ਪਰ ਉਹ ਲੋਕਾਂ ਦੀਆਂ ਸਹੁੰਆਂ ਖਾ ਖਾ ਕੇ ਨਹੀਂ ਲੋਕਾਂ ਨੇ ਸ਼ਰਮ ਮੰਨੀ ਵੀ ਅਸੀਂ ਕਿਹੜੇ ਗੁਰੂ ਦੀ ਸਹੁੰ ਖਾਂਦੇ ਹਾਂ। ਵੀ ਜਿਹੜੇ ਸੰਸਾਰ ਦੇ ਵਿੱਚ ਉਹਨੇ ਲੋਕਾਂ ਦਾ ਸੁਧਾਰ ਕੀਤਾ, ਗਰੀਬ ਨੂੰ ਅਮੀਰ ਨੂੰ ਸਭ ਨੂੰ ਸਮਝਾਇਆ ਵੀ ਭਾਈ ਜ਼ੁਲਮ ਜ਼ਬਰ ਨਾ ਕਰੋ, ਅਮੀਰਾਂ ਨੂੰ ਰੋਕਿਆ ਜ਼ੁਲਮ ਜ਼ਬਰ ਤੋਂ, ਗਰੀਬਾਂ ਨੂੰ ਕਿਹਾ ਵੀ ਗਰੀਬਾਂ ਦੀ ਰੱਖਿਆ ਕਰੋ। ਉਹ ਗਰੀਬਾਂ ਦੀ ਰੱਖਿਆ ਤਾਂ ਕਿਸੇ ਨੇ ਕੀ ਕਰਨੀ ਤੀ, ਸਮਾਂ ਗਰੀਬਾਂ ਨੂੰ ਹੋਰ ਗਰੀਬ ਕਰਕੇ ਉਹਨਾਂ ਲੋਕਾਂ ਨੂੰ ਅੱਜ ਗਰੀਬੀ ਸਤਾ ਰਹੀ ਹੈ, ਲੋਕ ਖੁਦਕਸ਼ੀਆਂ ਕਰਕੇ ਮਰਦੇ ਨੇ। ਇਹਦੇ ਕਰਕੇ ਅਸੀਂ ਇਹ ਬਾਜ ਹੁੰਦੀ ਹੈ ਕੋਈ ਕਿਸੇ ਚੀਜ਼ ਦੀ ਉੱਠਦੀ ਹੈ, ਕਿਸੇ ਜ਼ੁਲਮ ਦੀ ਕੋਈ ਹੱਦ ਹੁੰਦੀ ਹੈ। ਅੱਜ ਇਹ ਹੱਦ ਤੋਂ ਬਾਹਰ ਚਲਿਆ ਗਿਆ। ਲੋਕ ਕੋਈ ਵੀ ਸਰਕਾਰ ਆਵੇ ਤੇ ਮੋਦੀ ਆਵੇ ਜਾਂ ਸੈਂਟਰ ਦੇ ਵਿੱਚ ਆਉਂਦਾ ਹੈ ਜਾਂ ਕੋਈ ਕਿਸੇ ਸੂਬਿਆਂ 'ਚ ਆਉਂਦਾ ਹੈ, ਇਹ ਲੋਕ ਉਹਨਾਂ ਨੂੰ ਸੌਣ ਨਹੀਂ ਦੇਣਗੇ ਮੰਜਿਆਂ ਤੇ।
ਹੁਣ ਇਲੈਕਸ਼ਨ ਚੱਲ ਰਹੀ ਹੈ, ਕਿਸਾਨਾਂ ਦਾ ਅਗਲਾ ਸਟੈਪ ਹੁਣ ਹੁਣ ਰਹਿਣਾ ਕੀ ਹੈ ਇਲੈਕਸ਼ਨ ਦੇ ਵਿੱਚ?
ਅੱਜ ਮੈਂ ਕਹਿਣਾ ਇਹ ਗੱਲ, ਇਲੈਕਸ਼ਨ ਦੇ ਵਿੱਚ ਜਿਹੜੇ ਲੋਕ, ਉਸ ਲੋਕ ਉਹਨਾਂ ਦੇ ਨਾਲ ਉਵੇਂ ਦੇ ਜੁੜੇ ਹੋਏ ਨੇ ਜਿਵੇਂ ਅਸੀਂ ਕਹਿੰਦੇ ਤੇ ਸਾਡਾ ਤਾਂ ਯਾਰ ਦਾਦਾ ਪੜਦਾਦਾ ਅਕਾਲੀਆਂ ਨੂੰ ਵੋਟ ਪਾਉਂਦਾ ਸੀ, ਅਸੀਂ ਕਾਂਗਰਸ ਨੂੰ ਪਾਉਂਦੇ ਤੇ ਕੁਝ ਹੋ ਸਕਦੇ ਉਹਨਾਂ ਦੀ ਨਿੱਜੀ ਲੋੜ ਹੋਵੇ ਜਾਂ ਦਿਮਾਗ ਤੋਂ ਮੈਂ ਕਹਾਂ ਅੰਨੇ ਹੋਣ, ਸਾਡੇ ਬੱਚੇ ਦਾ ਪੰਜਾਬ ਛੱਡ ਕੇ ਬਾਹਰ ਨੂੰ ਜਾਂਦੇ ਹੋਣ, ਅਸੀਂ ਉਹਨਾਂ ਲੋਕਾਂ ਦੀ, ਉਹ ਜ਼ੁਲਮ ਕਰਨ ਵਾਲਿਆਂ ਜਿਨ੍ਹਾਂ ਨੇ ਸਾਨੂੰ ਮਜਬੂਰ ਕਰਤਾ ਬਾਹਰ ਜਾਣ ਦੇ ਲਈ, ਅਸੀਂ ਉਹਨਾਂ ਲੋਕਾਂ ਦੀ ਰਾਖੀ ਕਰਦੇ ਹੋਈਏ, ਸਾਨੂੰ ਤਾਂ ਮਰ ਜਾਣਾ ਚਾਹੀਦਾ ਨੱਕ ਡਬੋ ਕੇ ਹੈ ਜਾਂ ਅਸੀਂ ਇਹੋ ਜਿਹੇ ਲੋਕ ਹਾਂ। ਇਹ ਉਹਨਾਂ ਦੀ ਸਮਝ ਨਹੀਂ ਕੰਮ ਕਰਦੀ ਹੋਣੀ। ਜਿਹੜੇ ਲੋਕ ਇਸ ਨੂੰ ਸਮਝ ਗਏ, ਉਹ ਲੜ ਰਹੇ ਨੇ, ਉਹ ਲੜਦੇ ਰਹਿਣਗੇ, ਕਿਸੇ ਪੱਖ ਤੋਂ ਪਿੱਛੇ ਨਹੀਂ ਹਟਣਗੇ। ਸਰਕਾਰ ਨੂੰ ਕਹਿਣ ਦਾ ਭਾਵ ਹੈ, ਮੈਂ ਪਹਿਲਾਂ ਵੀ ਰਿਪੀਟ ਕਰਦਾ ਵੀ ਨਹੀਂ ਸੌਣ ਦੇਵਾਂਗੇ ਜਿੰਨਾ ਚਿਰ ਸਾਡੀ ਐਮਐਸਪੀ ਸਾਨੂੰ ਮਿਲਦੀ ਨਹੀਂ ਨਾ, ਸਾਡੇ ਹੱਕ ਨਹੀਂ ਮਿਲਦੇ। ਇਹ ਲੋਕ ਟਿਕ ਕੇ ਘਰੇ ਨਹੀਂ ਬੈਠਣਗੇ, ਇਹ ਲੋਕ ਐਵੇਂ ਜੇਕਰ ਲੜਦੇ ਰਹਿਣਗੇ। ਸਰਕਾਰ ਨੂੰ ਭੁਲੇਖਾ ਇਹ ਗੱਲ ਦਾ ਵੀ ਉਹ ਜੀ ਦਾ ਇਹਨਾਂ ਨੂੰ ਇਹਨਾਂ ਦੇ ਉੱਤੇ ਕੋਈ ਦਫੇ ਆਈਆਂ ਜਾਂ ਗੱਲਾਂ ਲਾ ਕੇ ਤਾਂ ਅੱਤਵਾਦੀ ਨੇ ਜੀ, ਮਾਓਵਾਦੀ ਨੇ ਜੀ, ਤੇ ਉਹ ਕਰਨ ਵਾਲੇ ਆਹ ਕਰਨ ਵਾਲੇ ਨੇ, ਉਹ ਲੋਕ ਲੋਕਾਂ ਨੂੰ ਕਮਜ਼ੋਰ ਕਰਦੇ ਨੇ ਇਸ ਗੱਲ ਤੋਂ, ਇਹ ਪੱਖ ਤੋਂ ਵੀ ਲੋਕ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਪ੍ਰਭਾਵਿਤ ਹੋ ਜਾਣ ਲੋਕ ਵੀ ਯਾਰ ਹਾਂ ਇਹ ਤਾਂ ਲੋਕ ਐਵੇਂ ਦੀ ਹੈਗੇ ਰੌਲਾ ਪਾਉਣ ਵਾਲੇ। ਪਰ ਨਹੀਂ, ਸੱਚ ਸੱਚ ਹੁੰਦਾ, ਸੱਚ ਦੀ ਆਵਾਜ਼ ਕਦੇ ਦੁਨੀਆ ਦੇ ਵਿੱਚ ਕੋਈ ਦਬਾ ਨਹੀਂ ਸਕੂਗਾ। ਉਹ ਸੱਚ ਨੇ ਮੂਹਰੇ ਉੱਪਰ ਉੱਭਰ ਕੇ ਆਉਣਾ ਹੀ ਆਉਣਾ। ਅੱਜ ਅਸੀਂ ਆਪਦੀ ਹੱਕ ਸੱਚ ਦੀ ਕਮਾਈ ਦਾ ਹੱਕ ਮੰਗਦੇ ਹਾਂ ਸਰਕਾਰ ਕੋਲੋਂ, ਲੈ ਕੇ ਖੜਾਂਗੇ, ਪਿੱਛੇ ਨਹੀਂ ਹਟਾਂਗੇ ਕਿਸੇ ਕੀਮਤ ਤੇ।
ਇਹ ਸਾਡੇ ਨਾਲ ਕਿਸਾਨ ਆਗੂ ਸੁਰਜੀਤ ਸਿੰਘ ਸੀ, ਜਿਹੜੇ ਕਹਿੰਦੇ ਕਿ ਕੇਂਦਰ ਸਰਕਾਰ ਤੋਂ ਜਿਹੜਾ ਐਮਐਸਪੀ ਦਾ ਸਾਡਾ ਹੱਕ ਹੈ ਅਸੀਂ ਲੈ ਕੇ ਹੀ ਹਟਾਂਗੇ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।